ਸੰਤ ਕਾ ਸੰਗ ਵਡਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ।
ਸੰਗਤ ਕਰੇ ਜੋ ਸਾਧ ਸੰਤ ਕੀ, ਖੁਸ਼ਕਿਸਮਤ ਇਨਸਾਨ ਸਦਾ। ਸੇਵਾ ਕਰੇ ਜੋ ਸਾਧ ਸੰਤ ਕੀ, ਨਾਮ ਮੇਂ ਹਰਦਮ ਧਿਆਨ ਸਦਾ।
ਕਿੱਡੀ ਵਡਿਆਈ ਕੀਤੀ ਹੈ ਗੁਰੂ ਅਰਜਨ ਪਾਤਸ਼ਾਹ ਨੇ ਸੰਤਾਂ ਮਹਾਂਪੁਰਸ਼ਾਂ ਦੀ। ਸਾਧੂ ਨੂੰ ਲੱਭਣ ਵਾਸਤੇ ਕੋਈ ਖਾਸ ਉਚੇਚ ਕਰਨ ਦੀ ਲੋੜ ਨਹੀਂ ਹੁੰਦੀ, ਸਿਰਫ ਮਨ ਨੂੰ ਬਦਲਣ ਦੀ ਹੀ ਜ਼ਰੂਰਤ ਹੈ। ਔਰ ਸਾਡੇ ਲੱਭਿਆਂ ਨਹੀਂ, ਜਦੋਂ ਸਾਡੇ ਭਾਗ ਉਦੇ ਹੋਣਗੇ, ਕਿਉਂਕਿ ਕਿਹਾ ਗਿਆ ਕਿ ਸੰਤ ਕਾ ਸੰਗ ਵਡਭਾਗੀ ਪਾਈਐ। ਉਹ ਤਾਂ ਹੋਣਗੇ ਜੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਹਾਏ, ਭੇਜ ਦੇ ਕੋਈ ਬਖਸ਼ਿਆ ਹੋਇਆ ਜਿਹੜਾ ਮਿਲਾ ਦੇਵੇ ਮੈਨੂੰ ਮੇਰੇ ਪ੍ਰੀਤਮ ਨਾਲ। ਰੱਬਾ, ਮੇਰੀਆਂ ਸਿਆਣਪਾਂ ਤੇ ਚਤਰਾਈਆਂ ਨਾਲ ਕੁਝ ਨਹੀਂ ਬਣਿਆ, ਹੁਣ ਡੋਰੀ ਤੇਰੇ ਤੇ ਹੈ, ਕੋਈ ਜਨ ਹਰਿ ਸਿਉ ਦੇਵੈ ਜੋਰ। ਬਾਹਰ ਸੂਰਜ ਚੜ੍ਹਿਆ, ਸੂਰਜ ਦਾ ਪ੍ਰਕਾਸ਼ ਪੂਰਾ। ਅਸੀਂ ਆਪਣੇ ਮਨ ਦੇ ਬਣਾਏ ਚੱਕਰਵਿਊ ਦੇ ਕਮਰੇ 'ਚ ਬੰਦ ਹਾਂ ਤੇ ਕਮਰੇ ਵਿੱਚ ਹਨੇਰਾ। ਹੁਣ ਸਾਡਾ ਦਿਲ ਵੀ ਕਰਦਾ ਕਿ ਅੰਦਰ ਚਾਨਣ ਹੋ ਜੇ, ਪਰ ਸੂਰਜ ਬੇਬਸ ਹੈ। ਕਮਰੇ ਦੀ ਖਿੜਕੀ ਖੁੱਲ੍ਹੇਗੀ ਤਾਂ ਅੰਦਰ ਪ੍ਰਕਾਸ਼ ਆਵੇਗਾ। ਓ ਭਰਾਵਾ, ਅੰਦਰੋਂ ਖਿੜਕੀ ਦੀ ਕੁੰਡੀ ਤਾਂ ਆਪਾਂ ਹੀ ਖੋਲ੍ਹਣੀ ਆ ਨਾ, ਉਹ ਤੇ ਸਾਨੂੰ ਆਪ ਹੀ ਖੋਲ੍ਹਣੀ ਪੈਣੀ ਆ।
ਕੁੰਡੀ ਖੋਲ੍ਹਣ ਦਾ ਮਤਲਬ ਕੇਵਲ ਇੰਨਾ ਹੈ, ਕਿਉਂਕਿ ਜਾਗਦੇ ਮਹਾਂਪੁਰਸ਼ ਪ੍ਰਤੀ, ਸੰਤਾਂ ਪ੍ਰਤੀ ਪੁਜਾਰੀ ਦੁਆਰਾ ਨੈਗੇਟਿਵ ਐਟੀਟਿਊਡ ਹੋਣ ਕਰਕੇ ਦੁਸ਼ਪ੍ਰਚਾਰ ਨੇ ਸਾਡੇ ਅੰਦਰ ਦਾ ਹਨੇਰਾ ਵਧਾਇਆ। ਇਸ ਤੋਂ ਆਪਣੇ ਮਨ ਨੂੰ ਹੋੜ ਕੇ ਗੁਰਬਾਣੀ ਪ੍ਰਤੀ ਦ੍ਰਿੜ ਵਿਸ਼ਵਾਸ ਭਰੋਸੇ ਨਾਲ ਭਰਨਾ ਹੋਵੇਗਾ। ਚਲੋ ਮੰਨ ਲਈਏ ਕਿ ਪੁਜਾਰੀ ਨੇ ਸੰਤਾਂ ਮਹਾਂਪੁਰਸ਼ਾਂ ਪ੍ਰਤੀ ਕਦੀ ਕੋਈ ਮਾੜਾ ਜਾਂ ਅਪਸ਼ਬਦ ਨਹੀਂ ਵੀ ਵਰਤਿਆ, ਪਰ ਓਨੀ ਸਿਫਤ ਸਲਾਹੁਤਾ ਵੀ ਕਦੀ ਨਹੀਂ ਕੀਤੀ ਜਿੰਨਾ ਉਹਨਾਂ ਪ੍ਰਤੀ ਆਦਰ ਸਨਮਾਨ ਗੁਰਬਾਣੀ ਸਾਨੂੰ ਰੱਖਣ ਦੀ ਹਦਾਇਤ ਕਰਦੀ ਹੈ ਜਾਂ ਕਿ ਕਰਨ ਦੀ ਸਿੱਖਿਆ ਦਿੰਦੀ ਹੈ।
ਸਾਧੂ ਦੀ ਵੀ ਸੰਗਤ ਇਸ ਲਈ ਕਿ ਉਸ ਦੇ ਅੰਦਰ ਬਾਣੀ ਪ੍ਰਵਿਰਤ ਹੋ ਰਹੀ ਹੈ। ਗੁਰਬਾਣੀ ਅੱਖਰਾਂ ਤੋਂ ਪ੍ਰਕਾਸ਼ ਬਣ ਕੇ ਤੇ ਉਹੀ ਪ੍ਰਕਾਸ਼ ਅੰਤਰ ਗਿਆਨ ਬਣ ਕੇ ਸਾਧੂ ਦੀ ਰਸਨਾ ਵਿੱਚੋਂ ਉਪਦੇਸ਼ ਦੇ ਰੂਪ ਵਿੱਚ ਜ਼ਾਹਿਰ ਹੋ ਰਿਹਾ। ਤਾਂ ਹੀ ਤਾਂ ਕਿਹਾ ਕਿ ਪ੍ਰਭ ਜੀ ਬਸੈ ਸਾਧ ਕੀ ਰਸਨਾ।
ਪੂਰਨ ਜੋਤ ਜਗੈ ਘਟ ਮੈਂ, ਤਬ ਖਾਲਸ ਤਾਹੇ ਨ ਖਾਲਸ ਜਾਣੈ। ਜਾਗਰਿਤ ਮਹਾਪੁਰਸ਼, ਐਨਲਾਈਟਨਡ ਸੋਲ ਦਾ ਸੰਗ ਕਰਨ ਨਾਲ ਹੁੰਦਾ ਕੀ ਹੈ ਕਿ ਬਾਣੀ ਸਾਨੂੰ ਸਮਝ ਆਉਣੀ ਸ਼ੁਰੂ ਹੋ ਜਾਂਦੀ, ਬਾਣੀ ਨਾਲ ਪਿਆਰ ਵੱਧਦਾ, ਬਾਣੀ ਮਿੱਠੀ ਲੱਗਦੀ ਹੈ, ਰੋਮ ਰੋਮ ਚ ਬਾਣੀ ਰਸ ਵਸ ਧਸ ਜਾਏਗੀ। ਤਾਂ ਹੀ ਅਸੀਂ ਪੂਰੇ ਖਾਲਸੇ ਬਣਾਂਗੇ। ਤੇ ਇਸ ਸਭ ਵਾਸਤੇ ਵਡਭਾਗੀ ਕਦੋਂ ਬਣਦੇ ਆ? ਜਦ ਸਾਡੇ ਭਾਗ ਜਾਗ ਜਾਣਗੇ, ਉਦੇ ਹੋ ਜਾਣਗੇ, ਜਦੋਂ ਅਸੀਂ ਗੁਰੂ ਨੂੰ ਭਾ ਜਾਵਾਂਗੇ। ਭਾਵਾਂਗੇ ਤਾਂ ਜੇ ਗੁਰੂ ਦੇ ਆਖੇ ਲੱਗ ਕੇ, ਉਸ ਦੀਆਂ ਗੱਲਾਂ ਮੰਨ ਕੇ, ਉਸ ਦੇ ਆਗਿਆਕਾਰੀ ਬੱਚੇ ਬਣ ਜਾਵਾਂਗੇ, ਤਾਂ ਤੇ ਫਿਰ ਸਾਡੇ ਉੱਪਰ ਵੀ ਗੁਰਪ੍ਰਸਾਦ ਵਰਤੇਗਾ। ਸੰਤ ਕਾ ਸੰਗ ਵਡਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ।
ਬਾਬਾ ਨਾਨਕ ਸੱਚ ਦਾ ਹੋਕਾ ਦੇਣ ਵਾਸਤੇ ਕਿੰਨੇ ਕਿੰਨੇ ਦੂਰ ਦੁਰਾਡੇ ਗਏ। ਰੇਤ ਆਕਾਰ ਕੀਤਾ, ਲੰਮੇ ਬਿਖੜੇ ਪੈਂਡੇ, ਸੁੰਨਸਾਨ ਰਸਤੇ, ਕਦੀ ਰੋੜਾਂ ਉੱਤੇ ਲੰਮੇ ਪੈ ਕੇ ਕਿਤੇ ਝੱਟ ਕੁ ਆਰਾਮ ਕੀਤਾ ਹੋਵੇਗਾ। ਉਹਨਾਂ ਨੂੰ ਸਾਡੇ ਤੇ ਬੜਾ ਤਰਸ ਸੀ। ਇਸੇ ਲਈ ਅੱਜ ਅਸੀਂ ਬੜੇ ਸੌਖੇ ਹਾਂ, ਕਿਉਂਕਿ ਬਾਬੇ ਦਾ ਦਿੱਤਾ ਬਾਣੀ ਦਾ ਗਿਆਨ, ਬਾਬੇ ਦਾ ਦਿੱਤਾ ਬਾਣੀ ਦਾ ਗਿਆਨ ਸਾਡੇ ਦਿਲਾਂ ਅੰਦਰ ਜਗਮਗਾ ਰਿਹਾ ਹੈ। ਪਰ ਦੁਨੀਆ ਬੜੀ ਔਖੀ ਹੈ। ਬਾਬੇ ਦਾ ਕਰਜ਼ਾ ਸਾਡੇ ਸਿਰ ਤੇ ਹੈ ਤੇ ਅਸੀਂ ਕੋਈ ਇੰਨੇ ਜਫਰ ਵੀ ਨਹੀਂ ਝੱਲਣੇ। You are not supposed to sacrifice any comfort of your home. ਆਪਣੇ ਘਰ ਦਾ ਆਰਾਮ ਵੀ ਨਹੀਂ ਤਿਆਗਣਾ। ਬੈਠੇ ਬੈਠੇ ਸਿਰਫ ਸ਼ੇਅਰ ਹੀ ਕਰਨਾ ਹੈ। ਬਾਣੀ ਕੀ ਕਹਿੰਦੀ ਹੈ, ਕਿਸੇ ਨੂੰ ਕੋਈ ਕਲੈਰਿਟੀ ਨਹੀਂ। ਦੁਨੀਆ ਜਲ ਰਹੀ ਹੈ। ਨਫ਼ਰਤਾਂ ਦੇ ਭਰੇ ਸੰਸਾਰ ਵਿੱਚ ਥਾਂ ਥਾਂ ਤੇ ਬਾਣੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ। ਆਓ ਪਿਆਰ ਦਾ ਸੰਦੇਸ਼, ਬਾਣੀ ਦਾ ਸੰਦੇਸ਼ ਘਰ ਘਰ ਪਹੁੰਚਾਈਏ ਔਰ ਇਸ ਵੀਡੀਓ ਨੂੰ ਮੈਕਸਿਮਮ ਸ਼ੇਅਰ ਕਰੀਏ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਕਰੇ ਜੋ ਸਾਧ ਸੰਤ ਕੀ, ਖੁਸ਼ਕਿਸਮਤ ਇਨਸਾਨ।